ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮਾਝੇ ਦੇ ਜਰਨੈਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਧੜਕ ਆਗੂ ਬਿਕਰਮਜੀਤ ਸਿੰਘ ਮਜੀਠੀਆ ਦਾ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਵੱਡਾ ਬਿਆਨ। ਕਿਸ ਦੇ ਨਾਲ ਖੜ੍ਹੇ ਨੇ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ, ਤੁਸੀਂ ਆਪੇ ਹੀ ਦੇਖ ਲਓ। ਪਹਿਲਾਂ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਸੁਣਦੇ ਹਾਂ ਪੰਜਾਬ ਦੇ ਪਾਣੀ ਨੂੰ ਲੈ ਕੇ।
ਅੱਜ ਆ ਪਾਣੀਆਂ ਦਾ ਮੁੱਦਾ, ਬੀਬੀਐਮਬੀ ਦਾ ਮੁੱਦਾ ਅਹ, ਕਾਫੀ ਭਖਿਆ ਹੋਇਆ। ਸਾਧ ਸੰਗਤ ਜੀ, I think ਮੇਰਾ ਇਹ ਮੰਨਣਾ ਹੈ, ਪੰਜਾਬ ਅਹ, ਪਾਣੀਆਂ ਦੇ ਮਸਲਿਆਂ ਨੂੰ ਲੈ ਕੇ ਪੰਜਾਬੀ ਅੱਗੇ ਬੜੇ ਆਹਤ ਨੇ, ਬੜੇ ਦੁਖੀ ਨੇ ਕਿ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਸੈਂਟਰ 'ਚ, ਉਹਨਾਂ ਨੇ ਪਾਣੀ ਦੀ ਵੰਡ ਕਰਨ ਵੇਲੇ ਇਨਸਾਫ ਨਹੀਂ ਕੀਤਾ ਪੰਜਾਬ ਨਾਲ, ਚਾਹੇ ਜਦੋਂ ਉਹ ਪਾਣੀ ਰਾਜਸਥਾਨ ਨੂੰ ਦਿੱਤਾ ਜਾਂ ਹਰਿਆਣੇ ਨੂੰ ਦਿੱਤਾ। We are part of the nation, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ, ਮਗਰ ਪੰਜਾਬ ਇੱਕ ਰਿਪੇਰੀਅਨ ਸਟੇਟ ਹੋਣ ਦੇ ਨਾਤੇ ਜਦੋਂ ਪੰਜਾਬ ਦਾ ਪਾਣੀ ਆਪ ਬਹੁਤ ਹੇਠਾਂ ਚਲੇ ਗਿਆ, ਅੱਸੀ ਬਲਾਕ ਇਹੋ ਜਿਹੇ ਨੇ, ਅੱਸੀ ਪਰਸੈਂਟ ਬਲਾਕ ਇਹੋ ਜਿਹੇ ਨੇ ਅਹ, ਜਿਨ੍ਹਾਂ ਦਾ ਪਾਣੀ ਅਹ, ਅਹ, ਬਿਲਕੁਲ ਬਲੈਕ ਜ਼ੋਨ 'ਚ ਰਿਹਾ, ਬਿਲਕੁਲ ਪਾਣੀ ਹੈ ਨਹੀਂ। ਉਸ ਹਾਲਾਤ 'ਚ ਅੱਜ ਮਾਲਵੇ ਜ਼ਿਲ੍ਹੇ ਕਈ ਇਹੋ ਜਿਹੇ ਡਿਸਟ੍ਰਿਕਟਸ ਨੇ ਜਿੱਥੇ ਪਾਣੀ ਬਿਲਕੁਲ ਹੀ ਕਾਲਾ ਹੋ ਗਿਆ ਜਾਂ ਜਿਹੜਾ ਪੀਣ ਲਾਇਕ ਨਹੀਂ ਹੈ। ਸੋ ਪਾਣੀ ਨੂੰ ਪੰਜਾਬੀ ਵੀ ਤਰਸ ਰਹੇ ਆ ਔਰ ਇੱਕ ਐਗਰੀਕਲਚਰ ਇਕਨੋਮੀ ਹੋਣ ਦੇ ਨਾਤੇ I think ਅੱਜ ਮੌਕਾ, ਅੱਜ ਸਮਾਂ ਕਿ ਇਹ ਸਾਰੀ ਚੀਜ਼ਾਂ ਦੀ ਕੋਰਸ ਕਰੈਕਸ਼ਨ ਹੋਵੇ। ਔਰ ਮੈਂ ਬੇਨਤੀ ਕਰਦਾ ਸਾਰੀ ਪਾਰਟੀਆਂ ਨੂੰ ਕਿ ਭਾਈ we all need to come together। ਜਿਵੇਂ ਸੈਂਟਰ ਦੀ ਸਰਕਾਰ ਨੂੰ ਵੀ ਇਹ ਮੇਰੀ ਰਿਕੁਐਸਟ ਹੈ, ਜਿਵੇਂ ਤੁਸੀਂ ਇੰਡਸ ਵਾਟਰ ਟ੍ਰੀਟੀ ਨੂੰ ਤੁਸੀਂ ਅਹ, ਇਹਨੂੰ ਡਿਸਰਿਗਾਰਡ ਕੀਤਾ ਜਾਂ ਉਹਨੂੰ ਰੱਦ ਕੀਤਾ, ਫਿਰ ਜੇ ਉਹ ਰੱਦ ਹੋਈ ਆ, ਸਾਰਾ ਕੁਝ ਹੀ ਇੰਡਸ ਵਾਟਰ ਟ੍ਰੀਟੀ ਤੋਂ ਹੁੰਦਾ ਤੇ ਪੁਰਾਣੇ ਫੈਸਲੇ ਵੀ ਰੱਦ ਹੋਣ ਕਿ ਪੰਜਾਬ ਨੂੰ ਉਹਦਾ ਬਣਦਾ ਹਿੱਸਾ ਮਿਲੇ। ਇਹ ਤਾਂ ਹੋ ਨਹੀਂ ਸਕਦਾ ਕਿ ਜਿਹੜਾ ਰਿਪੇਰੀਅਨ ਸਟੇਟ ਹੈ ਉਹਨੂੰ ਪਾਣੀ ਮਿਲੇ ਨਾ ਔਰ ਦੂਜੇ ਸਟੇਟਾਂ ਨੂੰ ਮਿਲੀ ਮਿਲੀ ਜਾਵੇ। ਇਹ ਤਾਂ ਬੜੀ ਬੇਇਨਸਾਫੀ ਹੈ। So I think course correction ਔਰ ਇਹਦੇ 'ਚ ਚੰਗਾ ਹੋਊਗਾ, ਕਿਉਂਕਿ ਅੱਜ ਦੀ ਰੂਲਿੰਗ ਪਾਰਟੀਆਂ ਸੈਂਟਰ 'ਚ ਭਾਜਪਾ ਭਾਜਪਾ ਆਪਣਾ ਸਟੈਂਡ ਸਪਸ਼ਟ ਕਰੇ, ਕਿਉਂਕਿ ਪੰਜਾਬ ਦਾ ਜੇ ਅੱਜ ਪਾਣੀ ਕੋਈ ਖੋਹ ਰਿਹਾ, ਚਾਹੇ ਉਹ ਹਰਿਆਣਾ, ਦਿੱਲੀ ਜਾਂ ਰਾਜਸਥਾਨ ਦੀ ਸਰਕਾਰ ਹੈ, ਉਹ ਭਾਜਪਾ ਸ਼ਾਸਿਤ ਸਰਕਾਰਾਂ ਨੇ। ਸੋ ਭਾਜਪਾ ਦਾ ਆਪਣਾ ਸਟੈਂਡ ਬਹੁਤ ਜ਼ਰੂਰੀ ਹੈ, ਇਹਦੇ 'ਚ ਸਪਸ਼ਟ ਆਵੇ, ਕਲੀਅਰ ਆਵੇ। ਮਗਰ ਮੈਂ ਫੇਰ ਇਹਦੇ ਤੇ ਪੋਲਿਟਿਕਸ
ਹੁਣ Bikramjit Singh Majithia ਸਿੱਧੇ ਸ਼ਬਦਾਂ 'ਚ ਕਹਿ ਰਹੇ ਨੇ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਮੋਰਚਾ ਫਤਿਹ ਕਰ ਲੈਣਾ ਚਾਹੀਦਾ ਹੈ। ਸਿਆਸਤ ਛੱਡ ਕੇ, ਸਿਆਸਤ ਤੋਂ ਉੱਪਰ ਉੱਠ ਕੇ ਪੰਜਾਬ ਦੇ ਪਾਣੀ ਦੀ ਗੱਲ ਕਰਨੀ ਚਾਹੀਦੀ ਹੈ। ਸਾਰੀਆਂ ਪਾਰਟੀਆਂ ਨੂੰ ਇੱਕੋ ਮੰਚ ਇੱਕੋ ਮੰਚ ਤੇ ਇਕੱਠਾ ਹੋ ਹੋ ਕੇ ਇਹ ਮੋਰਚਾ ਜਿਹੜਾ ਫਤਿਹ ਕਰਨਾ ਚਾਹੀਦਾ ਹੈ। ਦੂਸਰੇ ਪਾਸੇ ਕਿਹਾ ਕਿ ਪੰਜਾਬ ਦਾ ਪਾਣੀ ਭਾਵੇਂ ਹਰਿਆਣਾ, ਦਿੱਲੀ, ਰਾਜਸਥਾਨ ਨੂੰ ਜਾ ਰਿਹਾ ਹੈ, ਸੱਤਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਨੂੰ ਇਹ ਵੀ ਦੱਸਣਾ ਚਾਹੀ ਇਹ ਵੀ ਸੋਚਣਾ ਚਾਹੀਦਾ ਹੈ ਕਿ ਜਿਹੜੇ ਸੋਰਸ ਪਰ ਪਾਣੀ ਦਾ ਪੈਦਾ ਕਰਦੇ ਨੇ, ਉਹਨਾਂ ਨੂੰ ਪਾਣੀ ਤੇ ਮਿਲ ਨਹੀਂ ਰਿਹਾ, ਲੇਕਿਨ ਸਟੇਟਾਂ ਨੂੰ ਮਿਲ ਰਿਹਾ ਹੈ। ਇਹ ਬੇਇਨਸਾਫੀ ਹੈ। ਟ੍ਰੀਟੀ ਜਿਹੜੀ ਹੈ ਉਹਦਾ ਇੱਕ ਕਾਨੂੰਨ ਬਣਾਇਆ ਜਾਵੇ। ਜਿੰਨਾ ਕੁ ਪਾਣੀ ਲੋੜੀਂਦਾ ਹੈ, ਪਹਿਲਾਂ ਸਾਡੀ ਭਰਪਾਈ ਹੋਵੇ ਪੰਜਾਬ ਦੇ ਖੇਤਾਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੀ ਫਸਲਾਂ ਦੀ। ਵਾਧਾ ਪਾਣੀ ਅਸੀਂ ਦੇ ਸਕਦੇ ਹਾਂ, ਇਸ ਤੋਂ ਇਲਾਵਾ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਦਾ ਵਿਰੋਧ ਅਤੇ ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਇਹ ਸਾਰੀਆਂ ਪਾਰਟੀਆਂ ਨੂੰ ਇੱਕੇ ਮੰਚ ਮੰਚ ਤੇ ਇਕੱਠਾ ਹੋ ਕੇ ਪਾਣੀਆਂ ਦੀ ਜੰਗ ਲੜਨੀ ਚਾਹੀਦੀ ਹੈ। ਧੰਨਵਾਦ।